ਅੱਜ ਜਦੋਂ ਮੈਂ ਸਵੇਰੇ ਸਵੇਰੇ ਉੱਠਿਆ, ਮੈਨੂੰ ਕਿ ਪਿੰਡਾਂ ਦੇ ਵਿੱਚੋਂ ਸਾਡੇ ਦੋ ਸਾਬਕਾ ਸਰਪੰਚ, ਇੱਕ ਦੋਦਿਆਂ ਵਾਲੇ ਸਾਡੇ ਸਰਪੰਚ, ਉਹਨਾਂ ਨੂੰ ਪੁਲਿਸ ਰਾਤ ਚੁੱਕ ਕੇ ਲੈ ਗਈ। ਸਵੇਰੇ ਸਵੇਰੇ ਸ਼ਰਮਾ ਜੀ ਦਾ ਫੋਨ ਆ ਗਿਆ, ਐਨ.ਕੇ. ਸ਼ਰਮਾ ਜੀ, ਜਿਹੜੇ ਸਾਡੇ ਇੱਥੇ ਸ਼ਹਿਰ ਦੇ ਵਿੱਚ ਗਾਬੜੀਆ ਸਾਹਿਬ ਦੇ ਨਾਲ ਸਾਰੀ ਇਲੈਕਸ਼ਨ ਸੰਭਾਲ ਕੇ ਬੈਠੇ ਆ, ਕਿ ਸ਼ਾਮ ਲਾਲ ਜੀ ਸਾਡੇ ਮੌਜੂਦਾ ਕੌਂਸਲਰ ਵੀ ਆ, ਪੱਲੇਦਾਰ ਯੂਨੀਅਨ ਦੇ ਪ੍ਰਧਾਨ ਵੀ ਹੈ, ਸ਼ਹਿਰ ਦੇ ਲੋਕਾਂ ਦੇ ਪ੍ਰਮਾਣਿਤ ਲੀਡਰ ਹੈ, ਉਹਨਾਂ ਨੂੰ ਪੁਲਿਸ ਚੁੱਕ ਕੇ ਲੈ ਗਈ। ਮੈਂ ਐਸਐਸਪੀ ਮੈਡਮ ਨੂੰ ਫੋਨ ਕੀਤਾ, ਮੈਂ ਕਿਹਾ ਜੀ 35 ਸਾਲ ਦੀ ਮੇਰੀ ਪਬਲਿਕ ਲਾਈਫ ਹੋ ਗਈ ਹੈ, ਅੱਜ ਤੱਕ ਮੈਂ ਇਦਾਂ ਦੀ ਗੁੰਡਾਗਰਦੀ ਨਹੀਂ ਦੇਖੀ ਕਿ ਸਾਡੇ ਮੌਜੂਦਾ ਸਰਪੰਚ, ਸਾਬਕਾ ਸਰਪੰਚ, ਮੌਜੂਦਾ ਕੌਂਸਲਰ, ਇਹਨਾਂ ਨੂੰ ਤੁਹਾਡੀ ਪੁਲਿਸ ਚੁੱਕ ਕੇ ਤੇ ਥਾਣੇ ਲੈ ਗਈ ਬਿਨਾਂ ਕਿਸੇ ਕਾਰਨ ਤੋਂ। ਉਹ ਕਹਿੰਦੇ ਜੀ ਬਿਲਕੁਲ ਨਹੀਂ, ਅਸੀਂ ਕਿਸੇ ਨੂੰ ਅਰੈਸਟ ਨਹੀਂ ਕੀਤਾ। ਮੈਂ ਕਿਹਾ ਚਲੋ ਚੰਗੀ ਗੱਲ ਆ, ਫਿਰ ਤੁਸੀਂ ਕਿਡਨੈਪਿੰਗ ਦਾ ਪਰਚਾ ਦਰਜ ਕਰੋ, ਸਾਡੇ ਤਾਂ ਬੰਦੇ ਚੁੱਕੇ ਗਏ। ਜੇ ਤੁਸੀਂ ਬਤੌਰ ਜ਼ਿਲ੍ਹਾ ਮੁਖੀ ਕਹਿੰਦੇ ਹੋ ਕਿ ਮੈਂ ਕਿਸੇ ਨੂੰ ਅਰੈਸਟ ਨਹੀਂ ਕੀਤਾ, ਸਾਡੀ ਪੁਲਿਸ ਨੇ ਨਹੀਂ ਕੀਤਾ, ਅਸੀਂ ਮੰਨਦੇ ਹਾਂ, ਫਿਰ ਤੁਸੀਂ ਕਿਡਨੈਪਿੰਗ ਦਾ ਪਰਚਾ ਦਰਜ ਕਰੋ। ਸਾਡੇ ਬੰਦਿਆਂ ਨੂੰ ਖਰੇ ਕਿਹੜਾ ਵਰਦੀ ਪਾ ਕੇ ਚੁੱਕ ਕੇ ਲੈ ਗਿਆ। ਇੱਥੇ ਤੁਹਾਡੀ ਪੁਲਿਸ ਤੇ ਸਕੂਟਰਾਂ ਦੇ ਨੰਬਰ ਕਾਰਾਂ ਦੇ ਉੱਤੇ ਲੈ ਕੇ ਸਾਡੀ ਬੇਟੀ ਕੰਚਨਪ੍ਰੀਤ ਦਾ 4-4 ਦਿਨ ਤੋਂ ਪਿੱਛਾ ਕਰਦੀ, ਫਿਰ ਕੀ ਪਤਾ ਕੌਣ ਚੁੱਕ ਕੇ ਲੈ ਗਿਆ। ਇਹ ਤਾਂ ਪੁਰਾਣੇ ਹਾਲਾਤ ਯਾਦ ਕਰਾਤੇ ਤੁਸੀਂ, ਜਦੋਂ ਕੈਟ ਜਿਹੜੇ ਸੀ ਉਹ ਇਦਾਂ ਦੀਆਂ ਗੱਡੀਆਂ ਦੇ ਵਿੱਚ ਸ਼ੀਸ਼ੇ ਕਾਲੇ ਕਰਕੇ ਦੂਜੇ ਕਰਕੇ ਨੌਜਵਾਨਾਂ ਨੂੰ ਚੁੱਕ ਕੇ ਲੈ ਜਾਂਦੇ ਸੀ ਤੇ ਹੌਲੀ ਹੌਲੀ 25,000 ਤੇ ਗਿਣਤੀ ਪਹੁੰਚ ਗਈ ਸੀ ਅਣਪਛਾਤੇ ਨੌਜਵਾਨਾਂ ਦੀ। ਤੁਸੀਂ ਤਾਂ ਸਾਨੂੰ ਉਹ ਹਾਲ ਯਾਦ ਕਰਾ ਦਿੱਤੇ। ਕਹਿੰਦੇ ਜੀ ਮੈਂ ਪਤਾ ਕਰਦੀ ਆ ਕਿੰਨੇ ਚੁੱਕੇ, ਪਰ ਹਾਲੇ ਤੱਕ ਸਾਨੂੰ ਉਹਨਾਂ ਦਾ ਫੋਨ ਨਹੀਂ ਆਇਆ। ਹੁਣ 12:30 ਵਜੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਤੁਹਾਡੇ ਕੋਲ ਆ ਰਹੇ ਆ, ਫਿਰ ਅਸੀਂ ਅਬਜ਼ਰਵਰ ਕੋਲ ਜਾ ਰਹੇ। ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਜਿਹੜਾ ਇਨਫਾਰਮ ਕਰ ਦਿੱਤਾ, ਉਹਨਾਂ ਨੇ ਵੀ ਰਿਪੋਰਟ ਜਿਹੜੀ ਆ ਇਹਨਾਂ ਤੋਂ ਮੰਗੀ ਆ, ਡਿਸਟ੍ਰਿਕਟ ਦੇ ਇਲੈਕਟੋਰਲ ਅਫਸਰ ਡੀਸੀ ਸਾਹਿਬ ਹੁੰਦੇ ਆ, ਉਹਨਾਂ ਤੋਂ ਰਿਪੋਰਟ ਮੰਗੀ ਹੈ। ਸਰਦਾਰ ਸਰਬਜੀਤ ਸਿੰਘ ਹਰਾਂ ਨੇ ਰਾਤੀ ਪ੍ਰੋਗਰਾਮ ਕਰਾਇਆ ਸੀ ਤੇ ਸਵੇਰੇ ਪੁਲਿਸ ਪਹੁੰਚ ਗਈ। ਤੇ ਦੱਸੋ ਤੁਸੀਂ ਸਨਮਾਨ ਕਰਨ ਗਏ ਸੀ? ਪ੍ਰੋਗਰਾਮ ਉਹਨਾਂ ਨੇ ਅਕਾਲੀ ਦਲ ਕਰਾਇਆ ਤੇ ਤੁਸੀਂ ਸਵੇਰੇ ਸਵੇਰੇ ਕਾਹਦੇ ਵਾਸਤੇ ਪਹੁੰਚ ਗਏ? ਤੁਹਾਡਾ ਕੀ ਵਿਗਾੜਿਆ ਕਿਸੇ ਨੇ?
ਇਹ ਮੈਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਵੀ ਬੇਨਤੀ ਕਰਦਾ ਕਿ ਇੰਨਾ ਬੇਵਸ ਪ੍ਰਸ਼ਾਸਨ ਅਸੀਂ ਕਿਤੇ ਨਹੀਂ ਵੇਖਿਆ ਜਿੱਦਾਂ ਬੇਵਸ ਪ੍ਰਸ਼ਾਸਨ ਅੱਜ ਤਰਨ ਤਾਰਨ ਦੇ ਵਿੱਚ ਜਿਹੜਾ ਉਹ ਹੋਇਆ ਪਿਆ। ਦੋ ਡੀਐਸਪੀ ਪਹਿਲਾਂ ਕਢਾਏ ਆ, ਇੱਕ ਐਸਐਚਓ ਪਹਿਲਾਂ ਕਢਾਇਆ, ਪਰ ਉਹਦੇ ਬਾਵਜੂਦ ਦੇਖ ਲਓ ਕਿੱਦਾਂ ਦੇ ਅਫਸਰ ਇੱਥੇ ਲਾਏ ਆ ਕਿ ਹਾਲੇ ਵੀ ਰਾਤ ਨੂੰ ਸਾਡੇ ਬੰਦੇ ਚੁੱਕਣੇ ਜਿਹੜੇ ਆ ਉਹ ਇਹਨਾਂ ਨੇ ਬੰਦ ਨਹੀਂ ਕੀਤੇ। ਇਸ ਕਰਕੇ ਭਰਾਓ, ਡਰਨਾ ਨਹੀਂ। ਸ਼੍ਰੋਮਣੀ ਅਕਾਲੀ ਦਲ ਵਾਸਤੇ ਇਹ ਕੋਈ ਪਹਿਲੀ ਲੜਾਈ ਨਹੀਂ ਆ। ਸਾਰੇ ਜਿਹੜੇ ਸਾਡੇ ਭਰਾ ਆਏ ਆ, ਇਹ ਸਾਰੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਡਾਹ ਕੇ ਖੜਾਂਗੇ। ਜੇ ਇਦਾਂ ਕਰਨਗੇ ਤਾਂ ਸਾਰਾ ਪੰਜਾਬ ਅਸੀਂ ਇੱਥੇ ਇਕੱਠਾ ਕਰ ਦਿਆਂਗੇ, ਕਿਉਂਕਿ ਸਾਡੇ ਕੋਲੇ ਸ਼ਕਤੀ ਦੀ ਘਾਟ ਨਹੀਂ, ਪਰ ਅਸੀਂ ਅਸੂਲਾਂ ਤੇ ਚੱਲਣ ਵਾਲੀ ਪਾਰਟੀ ਹਾਂ, ਅਨੁਸ਼ਾਸਨ ਦੇ ਵਿੱਚ ਰਹਿਣ ਵਾਲੀ ਪਾਰਟੀ ਹਾਂ। ਸਾਨੂੰ ਮਜਬੂਰ ਨਾ ਕਰੋ ਕਿ ਸਾਨੂੰ ਆਪਣੀ ਉਹ ਸ਼ਕਤੀ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਹ ਤੁਹਾਨੂੰ ਦਿਖਾਉਣੀ ਪਵੇ। ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਔਰ ਜਿਹੜੇ ਸ਼ਾਮ ਲਾਲ ਜੀ ਤੇ ਉਹਨਾਂ ਦੇ ਸਾਥੀ ਵੀਰ ਇੱਥੇ ਬੈਠੇ ਆ, ਉਹਨਾਂ ਦਾ ਵੀ ਧੰਨਵਾਦ ਕਰਦਾ। ਸ਼ਾਮ ਲਾਲ ਜੀ ਤਾਂ ਆ ਜਾਣਗੇ, ਸਾਨੂੰ ਪਤਾ ਪੁਲਿਸ ਦੇ ਪੈਰ ਨਹੀਂ ਹੁੰਦੇ, ਇਹ ਕਰਦੇ ਬਹੁਤ ਹੁੰਦੇ ਆ ਖੁਸ਼ ਕਰਨ ਵਾਸਤੇ ਲੀਡਰਾਂ ਨੂੰ, ਪਰ ਜਦੋਂ ਉੱਤੋਂ ਖਿਚਾਈ ਹੁੰਦੀ ਹੈ ਨਾ, ਫਿਰ ਪੈਰ ਨਹੀਂ ਹੁੰਦੇ, ਭੱਜਦੇ ਵੀ ਬੜੀ ਛੇਤੀ ਹੈ। ਸ਼ਾਮ ਲਾਲ ਤਾਂ ਆਊਗਾ ਇੱਥੇ, ਪਰ ਆਪਾਂ ਤਹੱਈਆ ਕਰ ਲਿਓ ਕਿ ਜਿੰਨੀਆਂ ਵੋਟਾਂ ਇਸ ਵਾਰ ਤੋਂ ਪਹਿਲਾਂ ਪੈਣੀਆਂ ਸੀ, ਹੁਣ ਉਹਦੀ ਦੁੱਗਣੀਆਂ ਪੈਣੀਆਂ ਚਾਹੀਦੀਆਂ। ਪ੍ਰਧਾਨ ਸਾਹਿਬ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਪਹੁੰਚ ਰਹੇ ਆ, ਕਿਉਂਕਿ ਜੇ ਇਹ ਸਾਨੂੰ ਨਿਉਂਦਾ ਪਾਉਂਦੇ ਆ ਨਾ, ਤੇ ਆਪਾਂ ਨੂੰ ਵੀ ਫਿਰ ਨਿਉਂਦਾ ਥੋੜਾ ਬਹੁਤਾ ਪਾ ਕੇ ਪੈਂਦਾ। ਇਸ ਕਰਕੇ ਤੁਸੀਂ ਤੇ ਪਹਿਲਾਂ ਵੀ ਸ਼ਾਮ ਲਾਲ ਜੀ ਨੂੰ ਵੀ ਜਿਤਾਇਆ ਹੋਇਆ, ਤਾਂ ਹੀ ਕੌਂਸਲਰ ਬਣੇ ਨਾ ਤੁਸੀਂ ਵੋਟਾਂ ਪਾਈਆਂ ਤੇ। ਉਦੋਂ ਵੀ ਵੋਟਾਂ ਵੱਧ ਨਿਕਲੀਆਂ ਤਾਂ ਹੀ ਬਣੇ ਨਾ। ਸ਼ਾਮ ਲਾਲ ਨੇ ਤਾਂ ਕਿਸੇ ਦਾ ਉਮੀਦਵਾਰ ਨਹੀਂ ਸੀ ਚੱਕਿਆ, ਉਹਨੇ ਵੀ ਹੱਥ ਜੋੜ ਕੇ, ਪੈਰੀ ਹੱਥ ਲਾ ਕੇ, ਗੋਡੀ ਹੱਥ ਲਾ ਕੇ ਸਾਰੇ ਭੈਣ ਭਰਾਵਾਂ ਦੇ, ਤੇ ਉਹ ਕੌਂਸਲਰ ਬਣੇ ਸੀ। ਇਸ ਕਰਕੇ ਹੁਣ ਤਾਂ ਤੁਸੀਂ ਸਾਰੇ ਚਟਾਨ ਵਾਂਗੂ ਉਹਨਾਂ ਦੇ ਨਾਲ ਖੜੇ ਹੋ। ਅਸਲੀ ਜਿਹੜਾ ਇਹਦਾ ਜਵਾਬ, ਜਿਹੜੀ ਸਜ਼ਾ, ਇਹ ਜਿਹੜਾ ਗੈਰ ਲੋਕਤੰਤਰਿਕ ਕੰਮ ਇਹ ਸਰਕਾਰ ਨੇ ਕੀਤਾ, ਉਹਦਾ ਇੱਕੋ ਹੀ ਇਲਾਜ ਹੁੰਦਾ ਕਿ ਉਦੋਂ ਦੁੱਗਣੀਆਂ ਵੋਟਾਂ ਪਾ ਕੇ ਜੇ ਕੋਈ ਭੈਣ ਭਰਾ ਬਾਹਰ ਗਿਆ, ਉਹਨੂੰ ਵੀ ਹੁਣ ਲੈ ਕੇ ਆਓ ਕਿ ਇਸ ਵੇਲੇ ਇੱਜ਼ਤ ਦਾ ਸਵਾਲ ਹੈ, ਤਾਂ ਜੋ ਅਗਲੀ ਵਾਰ ਜਦੋਂ ਚੋਣ ਕੋਈ ਹੋਣੀ ਹੈ ਉਦੋਂ ਫਿਰ ਕਿਸੇ ਦੀ ਹਿੰਮਤ ਨਾ ਪਵੇ ਕਿ ਲੋਕਾਂ ਨੂੰ ਇਦਾਂ ਡਰਾ ਕੇ ਤੇ ਪੁਲਿਸ ਦੇ ਕੋਲ ਫੜਾ ਕੇ ਆ ਕੇ ਵੋਟਾਂ ਮੰਗੇ। ਇਹੋ ਜਿਹਾ ਸਿੱਧਾ ਕਰ ਦਿਓ ਇਹਨਾਂ ਨੂੰ ਇੱਕ ਵਾਰੀ ਵੀ ਆਉਣ ਵਾਲੀਆਂ ਆਪਣੀਆਂ ਜਨਰੇਸ਼ਨ ਨੂੰ ਵੀ ਸਮਝਾ ਕੇ ਜਾਣ ਕਿ ਲੋਕਾਂ ਨਾਲ ਐਡਾ ਧੱਕਾ ਨਹੀਂ ਕਰੀਦਾ। ਜਨਤਾ ਵਿੱਚ ਬਹੁਤ ਵੱਡੀ ਸ਼ਕਤੀ ਹੁੰਦੀ ਹੈ। ਜੇ ਜਨਤਾ ਬਣਾਉਣਾ ਜਾਣਦੀ ਹੈ ਤੇ ਜਨਤਾ ਉਹਨਾਂ ਨੂੰ ਲਾਹੁਣਾ ਵੀ ਜਾਣਦੀ। ਇਸ ਕਰਕੇ ਜੇ ਉਦੋਂ ਇੰਨਾ ਝੂਠ ਬੋਲਿਆ ਸੀ, ਜੇ ਹਿੰਮਤ ਸੀ ਤੇ ਕੁਝ ਕਰਕੇ ਦਿਖਾਉਣਾ ਸੀ ਨਾ। ਗੁਜਰਾਤ ਜਾ ਕੇ ਅੱਜ ਵੀ ਝੂਠ ਬੋਲੀ ਜਾਂਦਾ, ਕਹਿੰਦਾ ਪੰਜਾਬ ਦੇ ਵਿੱਚ ਹੜ੍ਹ ਆਇਆ ਸੀ, ਮੈਂ 50,000 ਰੁਪਈਆ ਹਰ ਏਕੜ ਦਾ ਕਿਸਾਨਾਂ ਨੂੰ ਦੇ ਕੇ ਆਇਆ। ਤੇ ਇੱਥੇ ਅਜਨਾਲਾ ਦੂਰ ਨਹੀਂ, ਲੋਪੋਕੇ ਦੂਰ ਨਹੀਂ, ਡੇਰਾ ਬਾਬਾ ਨਾਨਕ ਦੂਰ ਨਹੀਂ, ਦੀਨਾਨਗਰ ਦੂਰ ਨਹੀਂ, ਜਾ ਕੇ ਪੁੱਛੋ ਵੀ ਕਿਤੇ ਕਿਸੇ ਨੂੰ ਕੋਈ ਕੌਡੀ ਵੀ ਦਿੱਤੀ ਹੈ? ਏਦਾਂ ਹੀ ਉਦੋਂ ਤੁਹਾਡੇ ਨਾਲ ਝੂਠ ਬੋਲਦੇ ਸੀ, ਏਦਾਂ ਹੀ ਉਦੋਂ ਭੈਣਾਂ ਨਾਲ ਝੂਠ ਬੋਲਦੇ ਸੀ ਕਿ ਤੁਹਾਨੂੰ 1000 ਰੁਪਈਆ ਦਿਆਂਗੇ। ਇੱਕ ਇੱਕ ਘਰ 'ਚ ਤਿੰਨ ਤਿੰਨ ਚਾਰ ਚਾਰ ਬੀਬੀਆਂ ਹੈ, ਇਹ 1.5-1.5, 2-2 ਲੱਖ ਦੇ ਸਾਡੇ ਦੇਣਦਾਰ ਹੈ। ਇਸ ਕਰਕੇ ਹੁਣ ਸਾਡੇ ਨਾਲ ਅੱਖ ਨਹੀਂ ਮਿਲਾਉਂਦਾ, ਹੁਣ ਪੁਲਿਸ ਭੇਜ ਕੇ ਤੇ ਸਾਨੂੰ ਡਰਾਉਣਾ ਚਾਹੁੰਦਾ ਹੈ। ਪਰ ਭਗਵੰਤ ਮਾਨਾ, ਇਹ ਮਾਝੇ ਦੇ ਲੋਕ ਹੈ, ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਧਰਤੀ ਹੈ, ਇਹ ਸ਼ਹੀਦਾਂ ਦੇ ਸਰਤਾਜ ਦੀ ਧਰਤੀ ਹੈ। ਤੈਨੂੰ ਭੁਲੇਖਾ ਲੱਗ ਗਿਆ, ਇੱਥੇ ਦਾ ਇਤਿਹਾਸ ਪੜ੍ਹ ਕੇ ਤੂੰ ਆਉਣਾ ਸੀ। ਇਹ ਲੋਕੀ ਏਦਾਂ ਡਰਨ ਵਾਲੇ ਨਹੀਂ ਵੀ ਤੂੰ ਇੱਕ ਸ਼ਾਮ ਲਾਲ ਨੂੰ ਚੁੱਕ ਲਿਆ, ਦੋ ਸਾਬਕਾ ਸਰਪੰਚਾਂ ਨੂੰ ਚੁੱਕ ਲਿਆ, ਇੱਕ ਮੌਜੂਦਾ ਸਰਪੰਚਾਂ ਨੂੰ ਚੁੱਕ ਲਿਆ, ਤੇ ਇਹ ਲੋਕੀ ਉਦੋਂ ਕਈ ਗੁਣਾ ਵੱਧ ਸ਼ਕਤੀ ਦੇ ਨਾਲ ਤੇਰਾ ਮੁਕਾਬਲਾ ਜਿਹੜਾ 11 ਤਰੀਕ ਨੂੰ ਪੋਲਿੰਗ ਬੂਥਾਂ ਦੇ ਉੱਤੇ ਕਰਨਗੇ। ਇਸ ਕਰਕੇ ਮੇਰੀ ਬੇਨਤੀ ਹੈ ਕਿ ਤੁਸੀਂ ਸਾਰਿਆਂ ਨੇ ਇਹ ਧਰਨਾ ਇਸੇ ਤਰੀਕੇ ਹਾਲੇ ਜਾਰੀ ਰੱਖਣਾ। ਪ੍ਰਧਾਨ shiromani ਅਕਾਲੀ ਦਲ ਆ ਰਹੇ ਆ, ਉਹ ਆ ਕੇ ਜਿਹੜੀ ਉਹਨਾਂ ਦੀ ਅਫਸਰਾਂ ਦੇ ਨਾਲ, ਸਾਰਿਆਂ ਦੇ ਨਾਲ, ਕਿਉਂਕਿ ਉਹ ਵੀ ਦਿੱਲੀ ਤੱਕ ਇਲੈਕਸ਼ਨ ਕਮਿਸ਼ਨ ਤੱਕ ਸਾਰਿਆਂ ਨਾਲ ਟੈਲੀਫੋਨ ਤੇ ਗੱਲਾਂ ਕਰ ਰਹੇ। 12:30 ਵਜੇ ਅਬਜ਼ਰਵਰ ਸਾਹਿਬਾਂ ਦੇ ਕੋਲ ਜਾਣਾ, ਆਪਣੀ ਸਾਰੀ ਗੱਲਬਾਤ ਉਹ ਤੁਹਾਡੇ ਨਾਲ ਸਾਂਝੀ ਕਰਨਗੇ। ਤੁਸੀਂ ਇੱਥੇ ਇਸੇ ਤਰ੍ਹਾਂ ਹੀ ਧਰਨਾ ਜਾਰੀ ਰੱਖਣਾ। ਅਸੀਂ ਅਬਜ਼ਰਵਰ ਨੂੰ ਮਿਲ ਕੇ ਤੇ ਫਿਰ ਜਿਹੜਾ ਅਗਲਾ ਪ੍ਰੋਗਰਾਮ ਹੈ ਸਾਰਾ ਉਹ ਤੁਹਾਡੇ ਨਾਲ।
ਉਨੀ ਦੇਰ ਤੱਕ ਆਪਾਂ ਇਸ ਧੱਕੇਸ਼ਾਹੀ ਦੇ ਖਿਲਾਫ ਆਪਣਾ ਰੋਸ ਜਿਹੜਾ ਉਹ ਪ੍ਰਗਟ ਕਰਦੇ ਰਹਿਣਾ, ਆਪਾਂ ਨੁਕਸਾਨ ਨਹੀਂ ਕਰਨਾ, ਕਿਉਂਕਿ ਅਸੀਂ ਲੋਕਤੰਤਰੀ ਤਰੀਕੇ ਦੇ ਨਾਲ ਲੜਨ ਵਾਲੇ ਲੋਕ ਹਾਂ। ਤੁਹਾਡੀ ਆਵਾਜ਼ ਅੱਜ ਸਾਰਾ ਤਰਨ ਤਾਰਨ ਦਾ ਵਿਧਾਨ ਸਭਾ ਹਲਕਾ ਵੀ ਸੁਣ ਰਿਹਾ, ਸਾਰਾ ਦੇਸ਼ ਵੀ ਸੁਣ ਰਿਹਾ। ਪ੍ਰੈਸ ਵਾਲੇ ਸਾਡੇ ਵੀਰ ਲਗਾਤਾਰ ਤੁਹਾਡੀ ਆਵਾਜ਼ ਜਿਹੜੀ ਆ ਇਹ ਸਾਰੇ ਦੇਸ਼ ਦੇ ਵਿੱਚ ਪਹੁੰਚਾ ਕੇ ਘਬਰਾਉਣਾ ਨਹੀਂ। ਇਹ ਲੱਛਣ ਜਿਹੜੇ ਆ ਇਹ ਤੁਹਾਡੀ ਜਿੱਤ ਦੇ ਪ੍ਰਤੀਕ ਹੈ। ਇਹ ਭਗਵੰਤ ਮਾਨ ਜਿੱਤਦਾ ਹੁੰਦਾ ਫਿਰ ਐਦਾਂ ਦੇ ਘਟੀਆ ਕੰਮ ਕਰਨ ਦੀ ਲੋੜ ਨਹੀਂ ਸੀ ਪੈਂਦੀ। ਮੈਂ ਦੱਸਿਆ ਨਾ ਕਿ ਇੰਟੈਲੀਜੈਂਸ ਵਾਲੇ ਰਾਤ ਨੂੰ ਜਦੋਂ ਆਉਂਦੇ ਆ ਉਹ ਦੱਸਦੇ ਆ ਕਿ ਤੁਹਾਡਾ ਤਾਂ ਬਹੁਤਾ ਬੁਰਾ ਹਾਲ ਹੈ, ਫੇਰ ਉਹਦੇ ਹੁਕਮ ਚੜ੍ਹਦੇ ਆ ਵੀ ਨਹੀਂ ਜੋ ਮਰਜ਼ੀ ਕਰੋ। ਫਿਰ ਇਹੋ ਜਿਹੇ ਜਿਹੜੇ ਅਫਸਰ ਆ ਜਿਹੜੇ ਇਹਨਾਂ ਦੇ ਚਾਪਲੂਸ ਬਣ ਕੇ ਕੰਮ ਕਰਦੇ ਆ, ਉਹ ਫਿਰ ਨੰਬਰ ਬਣਾਉਣ ਕਰਕੇ ਇਦਾਂ ਦੇ ਕੰਮ ਕਰਦੇ, ਪਰ ਜਦੋਂ ਡੰਡਾ ਚੜ੍ਹਦਾ ਫਿਰ ਪੈਰ ਕਿਸੇ ਦੇ ਨਹੀਂ ਹੁੰਦੇ। ਇਸ ਕਰਕੇ ਤਗੜੇ ਹੋ ਜਾਓ। ਇੱਕ ਸਾਡੇ ਲਾਡੀ ਜੀ ਨੇ ਸ਼ਹਿਰ ਦੇ ਯੂਨੀਅਨ ਦੇ ਪ੍ਰਧਾਨ ਨੇ, ਉਹਨਾਂ ਦੇ ਉੱਤੇ ਵੀ ਪਰਚਾ ਹੋ ਗਿਆ, ਸਾਡੇ ਸਾਥੀ ਜਥੇਦਾਰ ਜੀ ਜ਼ਿਕਰ ਕਰ ਰਹੇ। ਇੱਕ ਕੋਈ ਕਰਿਆਨੇ ਵਾਲੇ ਜਿਹੜੇ ਹੈਗੇ ਆ ਉਹਨਾਂ ਦੀ ਯੂਨੀਅਨ ਦੇ ਆ, ਉਹ ਵੀ ਦਫ਼ਤਰ ਤੋਂ ਮੈਨੂੰ ਹੁਣੇ ਫੋਨ ਆਇਆ ਸੀ, ਉਹਨਾਂ ਦੇ ਉੱਤੇ ਵੀ ਪਰਚਾ ਦਰਜ ਕਰਤਾ। ਕੋਈ ਗੱਲ ਨਹੀਂ, ਇਹ ਥੋੜਾ ਬਹੁਤਾ ਹੋਣ ਦਿਓ, ਇਹ ਜਿੰਨੇ ਹੋਣਗੇ ਗਿਣੀ ਓਨੇ ਹਜ਼ਾਰ ਲੀਡ ਆਪਣੀ ਵਧੀ ਜਾਣੀ, ਕਿਉਂਕਿ ਹੁਣ ਡਰਨ ਦੇ ਮੂਡ 'ਚ ਕੋਈ ਨਹੀਂ। ਇਹ ਸਰਕਾਰ ਤਾਂ ਹੁਣ ਨਾਮ ਦੀ ਸਰਕਾਰ ਹੈ। ਆ ਹੁਣ ਇਲੈਕਸ਼ਨ ਦਾ ਸਾਲ ਸ਼ੁਰੂ ਹੋ ਗਿਆ, ਹੁਣ ਤਾਂ ਅਫਸਰ ਨੇ ਵੀ ਕਿਸੇ ਨੇ ਇਹਨਾਂ ਦੀ ਗੱਲ ਨਹੀਂ ਮੰਨੀ। ਹੁਣ ਇਹਨਾਂ ਕਰਕੇ ਕੋਈ ਆਪਣੀ ਨੌਕਰੀ ਰਿਸਕ ਤੇ ਲਾਉਣ ਨੂੰ ਤਿਆਰ ਨਹੀਂ ਹੈ। 4 ਸਾਲ ਨਿਕਲ ਗਏ, ਹੁਣ ਕੰਮ ਰੋੜੇ ਪੈ ਗਿਆ। ਇਸ ਕਰਕੇ ਹੁਣ ਜਿੰਨੇ ਜਿੰਨੇ ਤੁਸੀਂ ਤਗੜੇ ਹੋਈ ਜਾਓਗੇ ਓਨੀ ਓਨੀ ਤੁਹਾਨੂੰ ਸਲੂਟ ਜਿਹੜੇ ਆ ਪ੍ਰਸ਼ਾਸਨ ਨੇ ਆਪੇ ਹੀ ਮਾਰਨੇ ਸ਼ੁਰੂ ਕਰ ਦੇਣੇ ਆ। ਇਸ ਕਰਕੇ ਤਗੜੇ ਹੋ ਜਾਓ। ਜਿਹੜੇ ਸਾਡੇ ਬਾਕੀ ਬੁਲਾਰੇ ਨੇ ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਪ੍ਰਧਾਨ ਸਾਹਿਬ ਆ ਜਾਂਦੇ ਆ ਤੇ ਫਿਰ ਆਪਾਂ ਪ੍ਰਧਾਨ ਸਾਹਿਬ ਦੇ ਵਿਚਾਰ ਸੁਣ ਕੇ ਹੀ ਇਹ ਜਿਹੜਾ ਸਾਡਾ ਸ਼ਾਂਤਮਈ ਜਿਹੜਾ ਪ੍ਰੋਟੈਸਟ ਹੈ ਇਹ।
ਪੇਸ਼ ਕਰਨੇ, ਉਹ ਕਿਰਪਾ ਕਰਕੇ ਮਾਈਕ ਦੇ ਉੱਤੇ ਆ ਜਾਣ। ਗਾਬੜੀਆ ਸਾਹਿਬ ਨੇ ਕਰ ਲਏ, ਹੋ ਗਿਆ। ਹੋਰ ਕੋਈ ਜਿਹੜਾ ਠੰਡਲ ਸਾਹਿਬ ਆ ਜਾਓ, ਠੀਕ ਹੈ। ਕੋਈ ਹੋਰ ਜਿਹੜਾ ਬੜੀ ਵੱਡੀ ਹਸਤੀ ਨੇ, ਆ ਜਾਓ। ਉਹ ਆ ਲਓ।
ਜਿੰਨੇ ਵੀਰ ਆ, ਮਜ਼ਦੂਰ ਵੀਰ ਆ, ਭਰਾ ਜੀ ਸਾਰੇ ਆਓ ਯਾਰ ਇੱਧਰ। ਪ੍ਰਧਾਨ ਜੀ ਆ ਰਹੇ, ਆਪਾਂ ਤਗੜਾ ਰੋਸ ਮੁਜ਼ਾਹਰਾ ਜੇ ਇੱਥੇ ਅੱਜ ਉਹ ਆ ਰਹੇ ਨੇ ਤੇ ਆਪਣੇ ਦੁੱਖ ਤਕਲੀਫ ਕਰਕੇ ਆ ਰਹੇ ਨੇ, ਉਹਨਾਂ ਨੂੰ ਵੀ ਜਿੰਨਾ ਆਪਾਂ ਨੂੰ ਦੁੱਖ ਉਸ ਤਰ੍ਹਾਂ ਉਹਨਾਂ ਨੂੰ ਆ, ਕਿਉਂਕਿ ਸਾਡੇ ਪ੍ਰਧਾਨ। ਬਾਕੀ ਮੈਂ ਪਹਿਲਾਂ ਵੀ ਕਹਿ ਚੁੱਕਾ ਵਾਂ, ਆਪਾਂ ਸਾਰੇ ਭਰਾਵਾਂ ਨੇ ਮੰਡੀ 'ਚ ਇਕੱਠਿਆਂ ਰਹਿਣਾ ਵਾ। ਪਰ ਮੇਰੀ ਇੱਕ ਅਪੀਲ ਜੇ ਵੀ ਆਹ ਜਿਹੜੀ ਅੱਜ ਗੱਲ ਹੋਈ ਆ ਨਾ, ਇਹਦਾ 11 ਤਰੀਕ ਨੂੰ ਜਵਾਬ ਜਿਹੜਾ ਨਾ, 11 ਤਰੀਕ ਨੂੰ ਜਵਾਬ ਆ ਵੋਟ ਦੇ ਵਿੱਚ ਦੇਣਾ ਵਾ। ਜੇ ਅੱਗੇ ਕੋਈ 50-100 ਵੋਟ ਹਰਮੀਤ ਦੀ ਨਿਕਲਣੀ ਬਲਾਪੁਰੇ ਚੋਂ, ਉਹ ਨਹੀਂ ਪੈਣੀ ਚਾਹੀਦੀ, ਉਹ ਸ਼੍ਰੋਮਣੀ ਅਕਾਲੀ ਦਲ ਤੱਕੜੀ ਨੂੰ ਪੈਣੀ ਚਾਹੀਦੀ ਆ। ਇਹੋ ਅੱਜ ਦਾ ਜਵਾਬ ਆ, 11 ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਤਗੜੇ ਹੋ ਕੇ ਵੋਟ ਪਾਈਏ। ਮੈਂ ਫੇਰ ਭਰਾਵਾਂ ਨੂੰ ਬੇਨਤੀ ਕਰਦਾ, ਇੱਧਰ ਆ ਜਾਓ, ਥੋੜਾ ਆਪਾਂ ਪਿੱਛੇ ਹੋ ਕੇ ਬੈਠੀਏ।
ਸਾਰਿਆਂ ਨੂੰ ਬੇਨਤੀ ਆ ਕਿ ਪ੍ਰਧਾਨ ਸਾਹਿਬ ਦੇ ਆਉਂਦਿਆਂ ਤੱਕ ਜਿੰਨੇ ਵੀਰ ਪਿੱਛੇ ਵੀ ਖੜੇ ਨੇੜੇ ਆ ਜਾਓ। ਬਹੁਤ ਜ਼ਰੂਰੀ ਬੇਨਤੀ ਆ। ਆ ਜਿਹੜੇ ਵੀਰ ਇੱਧਰ ਖੱਬੇ ਖੜੇ ਆ, ਸਾਹਮਣੇ ਆਓ। ਔਰ ਪਿੱਛੇ ਵੀ ਦਰੀਆਂ ਵਿਛੀਆਂ ਹੋਈਆਂ ਨੇ, ਉੱਥੇ ਵੀ ਕਿਰਪਾ ਕਰਕੇ ਬੈਠਣ ਦੀ ਕਿਰਪਾਲਤਾ ਕਰੋ। ਇੱਕ ਵਾਰੀ ਮੈਂ ਨਾਰੇ ਲਾਉਣ ਲੱਗਿਆ, ਜਰਾ ਦੋਵੇਂ ਹੱਥ ਖੜੇ ਕਰਕੇ, ਕਿਉਂਕਿ ਭਗਵੰਤ ਮਾਨ ਟੀਵੀ ਲਾ ਕੇ ਬੈਠਾ ਹੋਣਾ ਕੇਜਰੀਵਾਲ ਦੇ ਕੋਲ, ਉਹਨੂੰ ਪਤਾ ਲੱਗ ਜਾਏ ਵੀ ਕੰਮ ਗਰਮ ਹੈ ਤੇ ਵੋਟਾਂ ਹੋਰ ਘਟੀਆਂ ਨੇ। ਇਸ ਕਰਕੇ ਪਹਿਲਾ ਨਾਰਾ ਲਾਉਣਾ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਦੂਜਾ ਲਾਉਣਾ ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਤਖਤ ਬਦਲ ਦਿਓ, ਤਾਜ ਬਦਲ ਦਿਓ, ਤਖਤ ਬਦਲ ਦਿਓ, ਤਾਜ ਬਦਲ ਦਿਓ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਜਿੰਦਾਬਾਦ, ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਜਿੰਦਾਬਾਦ। ਚੋਣ ਨਿਸ਼ਾਨ ਤੱਕੜੀ, ਚੋਣ ਨਿਸ਼ਾਨ, ਚੋਣ ਨਿਸ਼ਾਨ, ਚੋਣ ਨਿਸ਼ਾਨ। ਜਿੱਤੇਗਾ ਬਈ ਜਿੱਤੇਗਾ। ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਤਖਤ ਬਦਲ ਦਿਓ, ਤਾਜ ਬਦਲ ਦਿਓ। ਹੰਸ ਜੀ।
ਚੀਮਾ ਸਾਹਿਬ, ਕਿਸੇ ਸ਼ਾਇਰ ਨੇ ਕਿਹਾ ਕਿ ਕੌਮਾਂ ਜੀਂਦੀਆਂ ਸਦਾ ਕੁਰਬਾਨੀਆਂ ਤੇ, ਅਣਖ ਮਰੇ ਤਾਂ ਕੌਮ ਵੀ ਮਰ ਜਾਂਦੀ। ਉਸ ਕੌਮ ਨੂੰ ਸਦਾ ਇਤਿਹਾਸ ਪੂਜੇ, ਬਿਪਤਾ ਹੱਸ ਕੇ ਜੋ ਕੌਮ ਜਰ ਜਾਂਦੀ। ਕੌਮਾਂ ਕਦੇ ਗੁਲਾਮਾਂ ਰਹਿੰਦੀਆਂ ਨਹੀਂ, ਜਿਨ੍ਹਾਂ ਨੂੰ ਹੱਸ ਕੇ ਮਰਨ ਦਾ ਚੱਲ ਪੈ ਜਾਏ। ਪੈਂਦਾ ਅੰਤ ਨੂੰ ਮੁੱਲ ਕੁਰਬਾਨੀਆਂ ਦਾ, ਚਾਹੇ ਅੱਜ ਪੈ ਜਾਏ ਤੇ ਚਾਹੇ ਕੱਲ੍ਹ ਪੈ ਜਾਏ। ਤੋ ਸਤਿਕਾਰਯੋਗ ਵੀਰੋ, ਮੈਨੂੰ ਜਿਵੇਂ ਹੀ ਸਵੇਰੇ ਐਡਵੋਕੇਟ ਕਸ਼ਮੀਰ ਸਿੰਘ ਜੀ ਦਾ ਫੋਨ ਆਇਆ, ਜਿਹੜੇ ਕਿ ਸ਼ਾਮ ਲਾਲ ਪ੍ਰਧਾਨ, ਜਿਹਨੂੰ ਅਸੀਂ ਪਿਆਰ ਨਾਲ ਸ਼ਾਮਾ ਪ੍ਰਧਾਨ ਵੀ ਕਹਿੰਦੇ ਹਾਂ, ਸਾਬਕਾ ਪ੍ਰਧਾਨ ਪੱਲੇਦਾਰ ਯੂਨੀਅਨ ਦੇ, ਲਗਭਗ 12 ਸਾਲ ਤੋਂ ਮੇਰਾ ਉਹਨਾਂ ਨਾਲ ਪਿਆਰ ਹੈ। ਜਦ ਵੀ ਕਿਤੇ ਤਰ੍ਹਾਂ